ਜਾ, ਮੈਂ ਤੇਰੇ ਮੂਹਰੇ ਹੱਥ ਜੋੜਦਾ, ਇਹ ਰੋਜ਼ ਰੋਜ਼ ਦਾ ਗੁੱਸਾ ਵਧੀਆ ਨਹੀਂ ਹੁੰਦਾ ਭਗਵਾਨੇ। ਤੂੰ ਤਾਂ ਡਾਕਟਰਨੀ ਆ, ਡਾਕਟਰ ਤਾਂ ਨਾਲੇ ਊਈਂ ਨਹੀਂ ਗੁੱਸਾ ਕਰਦੇ ਹੁੰਦੇ।
ਦੇਖੋ ਜੀ, ਇਹ ਤੁਹਾਡਾ ਰੋਜ਼-ਰੋਜ਼ ਦਾ ਕੰਜਰਖਾਨਾ ਮੈਨੂੰ ਨਹੀਂ ਵਧੀਆ ਲੱਗਦਾ। ਐ ਨਹੀਂ ਫਿਰ ਆਪਣੀ ਗੱਡੀ ਚੱਲਣੀ।
ਉਹ ਤੂੰ ਭਗਵਾਨੇ ਗੱਲ ਤਾਂ ਦੱਸ ਦੇ ਕੀ ਹੋ ਗਈ, ਐਵੇਂ ਗੁੱਸਾ ਕਰੀ ਜਾਨੀ ਐ।
ਲੈ, ਹਲੇ ਤੁਹਾਨੂੰ ਕੋਈ ਗੱਲ ਦਾ ਪਤਾ ਹੀ ਨਹੀਂ ਲੱਗਿਆ। ਆ ਰੋਜ਼-ਰੋਜ਼ ਦੀ ਤੁਹਾਡੀ ਦਾਰੂ ਆਪਾਂ ਨੂੰ ਨਹੀਂ ਵਧੀਆ ਲੱਗਦੀ, ਤੁਸੀਂ ਤਾਂ ਰੋਜ਼ ਹੀ ਡੱਬ ਕੇ ਆ ਜਾਂਦੇ ਹੋ।
ਲੈ ਭਗਵਾਨੇ, ਦੱਸ ਫਿਰ ਕਿੱਡੀ ਕੁ ਗੱਲ ਹੋ ਗਈ ਜੇ ਘੁੱਟ ਲਾ ਲਈਦੀ ਆ, ਇਹਦੇ ਨਾਲ ਤੈਨੂੰ ਦੱਸ ਕੀ ਹੁੰਦਾ।
ਲੈ ਆ ਮੈਨੂੰ ਤੁਹਾਡਾ ਪੀਏ ਦੱਸ ਕੇ ਗਿਆ ਅੱਜ, ਕਹਿੰਦੇ ਰੋਜ਼ ਦੋ ਬੋਤਲਾਂ ਪੀਂਦੇ ਨੇ। ਹਲੇ ਤੁਸੀਂ ਇਹਨੂੰ ਘੁੱਟ ਕੀ ਦੱਸਦੇ ਹੋ? ਰੋਜ਼ ਤਾਂ ਤੁਹਾਨੂੰ ਬੈੱਡਾਂ ਤੇ ਰਾਤ ਨੂੰ ਚੱਕ ਕੇ ਮੈਂ ਪਾਉਣੀ ਆ, ਤੁਹਾਨੂੰ ਤਾਂ ਪੂਰਾ ਸੁਰਤ ਨਹੀਂ ਰਹਿੰਦੀ।
ਉਹ ਚੱਲ ਭਗਵਾਨੇ, ਫਿਰ ਕਿੱਡੀ ਕੁ ਗੱਲ ਹੋ ਗਈ, ਕਈ ਵਾਰੀ ਖਾਧੀ ਪੀਤੀ 'ਚ ਦੋ ਘੁੱਟਾਂ ਜ਼ਿਆਦਾ ਪੀਤੀਆਂ ਜਾਂਦੀਆਂ ਨੇ, ਇਹਦੇ ਵਿੱਚ ਇੰਨਾ ਗੁੱਸਾ ਕਰਨ ਦੀ ਦੱਸ ਕੀ ਲੋੜ ਆ ਭਗਵਾਨੇ ਤੈਨੂੰ।
ਦੇਖੋ ਜੀ, ਆਪਣੇ ਵਿਆਹ ਨੂੰ ਮਹੀਨਾ ਹੋਣ ਵਾਲਾ ਹੈ, ਨਾ ਤੁਸੀਂ ਕਦੇ ਮੇਰੇ ਕੋਲ ਬੈਠੇ ਹੋ, ਨਾ ਕੋਈ ਪਿਆਰ ਦੀ ਕੋਈ ਗੱਲ ਕੀਤੀ ਹੈ। ਤੁਸੀਂ ਤਾਂ ਸਵੇਰੇ ਨਿਕਲ ਜਾਂਦੇ ਹੋ, ਸ਼ਾਮ ਨੂੰ ਜਦੋਂ ਆਉਂਦੇ ਹੋ ਉਦੋਂ ਊਂ ਟੱਲੀ ਹੋ ਕੇ ਆ ਜਾਂਦੇ ਹੋ। ਤੁਹਾਨੂੰ ਤਾਂ ਪੂਰਾ ਸੁਰਤ ਨਹੀਂ ਰਹਿੰਦੀ, ਦੱਸ ਐਂ ਆਪਣੀ ਗੱਡੀ ਥੋੜ੍ਹੀ ਚੱਲੂਗੀ। ਚੱਲ ਕੋਈ ਨਹੀਂ ਭਗਵਾਨੇ, ਜੇ ਤੂੰ ਬਾਹਲਾ ਕਰਦੀ ਆਂ ਆਪਾਂ ਭੋਰਾ ਘੁੱਟ ਘੱਟ ਪੀ ਲਿਆ ਕਰਾਂਗੇ, ਪਰ ਤੂੰ ਗੁੱਸਾ ਨਾ ਕਰ ਭਗਵਾਨੇ। ਦੇਖੋ ਜੀ, ਫਿਰ ਐ ਨਹੀਂ ਲੋਟ ਆਉਣਾ, ਜੇ ਤੁਸੀਂ ਮੇਰੇ ਨਾਲ ਰਹਿਣਾ ਫਿਰ ਤੁਹਾਨੂੰ ਦਾਰੂ ਤਾਂ ਛੱਡਣੀ ਪਊਗੀ।
ਨਾ ਨਾ ਭਗਵਾਨੇ, ਐ ਨਾ ਕਹਿ, ਮੈਂ ਸਭ ਕੁਝ ਛੱਡ ਦੂੰ, ਕੁਰਸੀ ਵੀ ਛੱਡ ਦੂੰ ਸੀ ਐਮ ਦੀ, ਪਰ ਦਾਰੂ ਨਹੀਂ ਛੱਡੀ ਜਾਣੀ, ਇਹ ਤਾਂ ਭਗਵਾਨੇ ਹੱਡਾਂ 'ਚ ਰਚ ਗਈ।